ਆਓ ਜੀ, ਜੀ ਆਇਆਂ ਨੂੰ, ਸਵਾਗਤ ਹੈ ਜੀ ਤੁਹਾਡਾ ਫਰੀਦ ਵਰਕਸ ਚੈਨਲ ਤੇ। ਦੋਸਤੋ, ਅੱਜ ਕੱਲ੍ਹ ਖੇਤਾਂ ਦੇ ਵਿੱਚ ਚੋਰੀਆਂ ਬਹੁਤ ਹੋਈ ਜਾਂਦੀਆਂ। ਚੋਰ ਇੱਥੋਂ ਤਾਈਂ ਗਿਰ ਗਏ ਆ ਕਿ ਪਹਿਲਾਂ ਤਾਂ ਟਰਾਂਸਫਾਰਮ ਚੋਰੀ ਕਰਦੇ ਸੀਗੇ। ਟਰਾਂਸਫਾਰਮ ਚੋਰੀ ਕਰਦੇ ਕਰਦੇ, ਕਿਉਂਕਿ ਟਰਾਂਸਫਾਰਮ ਆਉਣ ਲੱਗ ਗਏ ਅਲਮੀਨੀਅਮ ਦੇ ਵਿੱਚੋਂ, ਜੋ ਕੋਇਲ ਵਾਲਾ ਸਿਸਟਮ ਹੈ ਦਾ, ਅਲਮੀਨੀਅਮ ਦੇ ਆਉਣ ਲੱਗ ਗਏ ਜਾਣੀ। ਹੁਣ ਅਲਮੀਨੀਅਮ ਤਾਂ ਘੱਟ ਵਿਕਦੀ ਆ, ਖੈਰ ਚੋਰੀ ਹੋ ਜਾਂਦਾ ਕੋਈ ਨਾ ਕੋਈ, ਜਿਹੜਾ ਸਰਕਾਰੀ ਟਰਾਂਸਫਾਰਮ ਆ ਉਹ ਕੋਈ ਨਾ ਕੋਈ ਚੋਰੀ ਹੋ ਹੀ ਜਾਂਦਾ। ਤੇ ਜਾਂ ਫਿਰ ਇਹਦੇ ਵਿੱਚੋਂ ਉਹ ਤੇਲ ਕੱਢ ਲੈਂਦੇ ਆ। ਟਰਾਂਸਫਾਰਮ ਆਪਾਂ ਨੂੰ ਸਾਹਮਣੇ ਦੀਂਹਦਾ, ਇਹਦੇ ਵਿੱਚੋਂ ਉਹ ਤੇਲ ਕੱਢ ਲੈਂਦੇ ਜਾਣੀ, ਠੀਕ ਆ। ਹੁਣ ਕੀ ਕਰਦੇ ਆ ਚੋਰ, ਇੱਥੋਂ ਤਾਈਂ ਗਿਰ ਗਏ ਆ ਨਸ਼ੇ ਵਾਲੇ ਸਾਡੇ ਅੱਜ ਕੱਲ੍ਹ ਦੇ ਵਿਹਲੜ ਨੌਜਵਾਨ। ਕੰਮ ਕੋਈ ਕਰਨਾ ਨਹੀਂ, ਚਿੱਟਾ ਖਾਣ ਨੂੰ ਹੋਵੇ ਜਾਂ ਮੋਟਰਸਾਈਕਲ 'ਤੇ ਘੁੰਮਣ ਘੁਮਾਉਣ ਨੂੰ ਹੋਵੇ, ਕੰਮ ਕੋਈ ਕਰਨਾ ਨਹੀਂ ਅਤੇ ਚੋਰੀਆਂ ਕਰਦੇ ਆ। ਚੋਰੀਆਂ ਕੀ ਕਰਦੇ ਆ, ਜਿਵੇਂ ਆ ਹੁਣ ਤੁਹਾਨੂੰ ਮੈਂ ਵਿਖਾਉਣ ਲੱਗਾ। ਅੱਜ ਕੱਲ੍ਹ ਇੱਕ ਹੋਰ ਨਵਾਂ ਕੰਮ ਚੱਲ ਪਿਆ। ਹੋਰ ਨਵਾਂ ਕੰਮ ਕੀ ਆ? ਆ ਕੈਮਰੇ ਦਾ ਮੈਂ ਦੂਜਾ ਪਾਸਾ ਕਰਕੇ ਤੁਹਾਨੂੰ ਵਿਖਾਉਣਾ ਵੀ ਨਾਲ ਨਾਲ ਜੋ ਨਵੇਂ ਅੱਜ ਕੱਲ੍ਹ ਕੰਮਕਾਰ ਚੱਲੇ ਆ, ਉਹਦੇ ਵਿੱਚ ਕਈਆਂ ਦਾ ਫਾਇਦਾ ਹੋ ਗਿਆ ਅਤੇ ਕਈਆਂ ਦਾ ਉਹਦੇ ਵਿੱਚ ਨੁਕਸਾਨ ਹੋ ਗਿਆ। ਅੱਜ ਕੱਲ੍ਹ ਆਹ ਹੁਣ ਆਹ ਨਿੱਕੇ ਨਿੱਕੇ ਨਾ ਸਟਾਰਟਰ ਵਾਲੇ ਕੋਠੇ 'ਚ ਬਣਨ ਲੱਗ ਗਏ ਆ। ਆਪਾਂ ਕਹਿ ਸਕਦੇ ਹਾਂ ਵੀ ਛੋਟੇ ਛੋਟੇ ਜਿਹੇ ਇਹ ਸਟਾਰਟਰ ਜਾਂ ਆਪਣੇ ਮੋਟਰ ਵਾਲਾ ਸਾਰਾ ਸਿਸਟਮ ਆ, ਗ੍ਰਿਪ ਵਗੈਰਾ ਇਹਦੇ ਵਿੱਚ ਲੱਗ ਜਾਂਦੇ ਆ। ਇਹ ਹੁਣ ਸਾਨੂੰ ਆ ਵੀਹ ਬਾਈ ਦਿਨ ਹੋ ਗਏ ਕੰਮ ਕਰਦਿਆਂ ਨੂੰ ਵੀ ਜਾਣੀ ਇਹ ਛੋਟੇ ਛੋਟੀਆਂ ਬਾਰੀਆਂ ਬਣੀ ਜਾਂਦੀਆਂ। ਚਲੋ ਇਹਦੇ ਵਿੱਚ ਰੁਜ਼ਗਾਰ ਸਾਨੂੰ ਮਿਲ ਗਿਆ ਅਤੇ ਜ਼ਿਮੀਂਦਾਰ ਭਰਾ ਮਜਬੂਰੀ ਦੇ ਮਾਰੇ ਵੀ ਜਿਵੇਂ ਆਹ ਮੋਟਰ ਆ ਗਈ, ਇੱਥੇ ਆਵੇ ਆਹ, ਇੱਥੋਂ ਇੰਨਾ ਕੁ ਟੋਟਾ ਪਾਉਣਗੇ, ਉਹ ਵੀ ਨੱਪ ਕੇ, ਇਹਦੇ ਵਿੱਚ ਦੀ ਨੱਪ ਕੇ ਤੇ ਇੱਥੇ ਲਾ ਦੇਣਗੇ ਵੀ ਕਹਿੰਦੇ ਸ਼ਾਇਦ ਸਾਡੀ ਬਚਤ ਹੋ ਜਾਵੇ, ਵੀ ਚੋਰੀ ਸ਼ਾਇਦ ਨਾ ਹੋਵੇ। ਇਹ ਤਕਰੀਬਨ ਹਰੇਕ ਜ਼ਿਮੀਂਦਾਰ ਭਰਾ ਹੀ ਇਸ ਤਰ੍ਹਾਂ ਨਿੱਕੇ ਨਿੱਕੇ ਕੋਠੇ ਜਿਹੇ ਬਣਾਈ ਜਾਂਦਾ ਸਟਾਰਟਰ ਲਾਉਣ ਨੂੰ ਵਿੱਚ, ਵੀ ਚੋਰੀ ਦੀ ਬਚ ਹੋ ਬਚਤ ਹੋ ਜੂਗੀ। ਅਤੇ ਬਾਕੀ ਕੋਸ਼ਿਸ਼ ਤਾਂ ਹਰ ਇੱਕ ਦੀ ਐਂ ਹੁੰਦੀ ਆ ਵੀ ਸਾਡਾ ਨੁਕਸਾਨ ਨਾ ਹੋਵੇ ਅਤੇ ਚੋਰਾਂ ਨੂੰ ਹੋਰ ਕੋਈ ਕੰਮ ਕਾਰ ਹੈ ਨਹੀਂ ਗਾ ਅਤੇ ਇਹੀ ਕੰਮ, ਇਹੀ ਮੇਨ ਕੰਮ ਆ ਜਾਣੀ ਉਹਨਾਂ ਦਾ। ਇੱਕ ਆ ਜੋ ਦਰਵਾਜ਼ੇ ਪਹਿਲਾਂ ਲੱਕੜ ਦੇ ਹੁੰਦੇ, ਲੱਕੜ ਦੇ ਦਰਵਾਜ਼ਿਆਂ ਨੂੰ ਸਿਉਂਕ ਖਾ ਜਾਂਦੀ ਹੈ ਅਤੇ ਜੋ ਦਰਵਾਜ਼ੇ ਖਰਾਬ ਹੋ ਜਾਂਦੇ ਆ, ਇਹ ਵੀ ਤਕਰੀਬਨ ਲੋਹੇ ਦੇ ਬਣਨ ਲੱਗ ਗਏ। ਲੋਹੇ ਦੇ ਹੁਣ ਹੁਣ ਤਾਂ ਨਹੀਂ ਬਣਦੇ, ਜਾਣੀ ਬਹੁਤ ਚਿਰ ਪਹਿਲਾਂ ਦੇ ਬਣਦੇ ਆ। ਜਾਣੀ ਜੋ ਆਪਦੇ ਹੱਥ ਵੱਸ ਆ ਜ਼ਿਮੀਂਦਾਰ ਭਰਾ ਆਪਦਾ ਕਰਦੇ ਆ। ਅਤੇ ਜੋ ਇਹ ਗੇਟ ਲੱਗਦੇ ਆ ਕੋਠੀ ਦੇ, ਖੇਤ ਵਾਲੀ ਕੋਠੀ ਦੇ, ਅਤੇ ਉਹਦੇ ਵਿੱਚ ਵੀ ਅੰਦਰੋਂ ਲੋਕ ਲੱਗਦਾ ਕਰ ਦਈਦਾ ਹੁੰਦਾ, ਕਰ ਦਿੰਦੇ ਹਾਂ ਅਸੀਂ ਕਈਆਂ ਨੂੰ। ਬਾਕੀ ਅੱਡੋ ਅੱਡੀ ਜਿਵੇਂ ਡਿਮਾਂਡ ਦੇ ਹਿਸਾਬ ਨਾਲ ਆਪਾਂ ਕੰਮ ਕਰਦੇ ਹਾਂ। ਇਵੇਂ ਉਹ ਸਾਹਮਣੇ ਜਿਵੇਂ ਤੁਹਾਨੂੰ ਵਿਖਾਇਆ, ਇਹ ਨਿੱਕਾ ਜਿਹਾ ਕੋਠਾ, ਬਣਾ ਦਿੰਦੇ ਆ ਤੇ ਵਿੱਚ ਲਾਉਣ ਨੂੰ ਗ੍ਰਿਪ ਵਗੈਰਾ, ਸਟਾਰਟਰ ਵਗੈਰਾ। ਤੇ ਇਹਨੂੰ ਵੀ ਅਸੀਂ ਅੰਦਰੋਂ ਲੋਕ ਅੰਦਰੋਂ ਹੁੰਦਾ ਕਰ ਦਿੰਦੇ ਆ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਬਾਕੀ ਤੁਸੀਂ ਦੱਸੋ, ਤੁਸੀਂ ਕਿਹੜੇ ਏਰੀਏ 'ਚ ਰਹਿੰਦੇ ਆ ਜੀ, ਤੇ ਵੀ ਤੁਹਾਡੇ ਕੀ ਸਮਾਚਾਰ ਆ, ਕੀ ਹਾਲ ਚਾਲ ਆ, ਵੀ ਵੀ ਤੁਹਾਡੇ ਜਿਵੇਂ ਕੇਬਲਾਂ ਕੂਬਲਾਂ ਲਹਿੰਦੀਆਂ, ਟਰਾਂਸਫਾਰਮ ਲਹਿੰਦੇ ਆ, ਚੋਰੀ ਦੀ ਬਚਤ ਹੈਗੀ ਆ ਕਿ ਜਾਂ ਚੋਰੀ ਹੁੰਦੀ ਆ?
मतलब दोनों तो एक ही बारी है लगेगा, एक ही पत्थर का है, एक ही पत्थर का एक ही बारी लगेगा दोनों का, तो दोनों फुटा का।
ਕਿਵੇਂ? ਇੱਕ ਹੀ ਸਾਈਜ਼ ਆ?
हाँ जी।
ਤੂੰ ਉੱਥੇ ਰਹਿਣਾ?
हाँ।
ਬਬਲੀ ਦਾ ਬੰਦਾ ਤੂੰ?
हाँ।
ਇਹ ਵਾਣ ਕਿਹਦਾ?
ये आएगा काले का।
ਇਹ ਛੋਟੀ ਛੋਟੀ ਜੋ ਕੋਠੀ ਬਣਦੀ ਇਹ ਪਹਿਲਾਂ ਤਾਂ ਵੱਡੀਆਂ ਬਣਦੀਆਂ ਸੀਗੀਆਂ।
तोड़ दिया नहीं, फिर तार बहुत चोरी करता था, दो तीन बार तार बट कर ले गया।
ਚੋਰ?
हाँ।
ਕਮਾਲ ਦੀ ਗੱਲ ਹੈ ਯਾਰ ਹਨਾ।
ताई कर कर नजदीक के पा दे, चलो बटुआ देखिए डेढ़ हाथ में बट कर ले जाओगा।
ਪਰਦੇਸ ਜਮਾਂ ਨਾਲ ਕਰਕੇ ਪਾਈ ਜਾਂਦੇ ਆ ਨਾ।
हाँ।
ਸਾਨੂੰ ਵੀ ਬਾਈ ਦਿਨ ਹੋ ਗਏ ਇਹੀ ਬਣਾਉਂਦੇ ਆ, ਬਾਰੀਆਂ ਨਿੱਕੀਆਂ ਨਿੱਕੀਆਂ ਬਣਾਈ ਜਾਂਦੇ ਆ ਤੇ ਚੋਰ ਛੱਡਦੇ ਨਹੀਂ ਖੜਾ, ਐਂ ਭਾਵੇਂ ਬਚਤ ਹੋ ਜੇ।
हम्म। हम्म।
ਪਹਿਲਾਂ ਟਰਾਂਸਫਾਰਮ ਚੋਰੀ ਹੁੰਦੇ ਸੀਗੇ
हाँ।
ਤੇ ਹੁਣ ਟਰਾਂਸਫਾਰਮਰ ਚੋਰੀ ਨੂੰ ਤਾਰਾਂ ਲੈ ਜਾਂਦੇ ਆ। ਜਮਾਂ ਨਾਲੋਂ ਕਰਕੇ ਕੱਟ ਦਿੰਦੇ ਤਾਰ ਹਨਾ, ਤਾਰ ਜਮਾਂ ਨਾਲੋਂ ਕਰਕੇ ਕੱਟ ਦਿੰਦੇ ਆ।
हाँ जी। हाँ हाँ हाँ।
ਕਿੱਦੇ ਕੱਟੀ ਆ ਇਹ?
आज कितना रोज हो गया?
ਹੈਂ?
आज दस बारह रोज हो गया।
ਤੇ ਤੂੰ ਇੱਥੇ ਨਹੀਂ ਰਹਿੰਦਾ ਸੀਗਾ?
मैं तो उठे रात में कितने बजे आऊँगा का पता नहीं लगता है, उठे सुंदर है तो पता नहीं लगा कितने बजे आओगा।
ਅੱਛਾ, ਉੱਥੋਂ ਵੀ ਕੱਟ ਕੇ ਲੈ ਗਏ ਸੀਗੇ?
नहीं उठे तो मैं उठे कोले रहता तो नहीं लगे।
ਤੇਰਾ ਪਰਿਵਾਰ ਵੀ ਰਹਿੰਦਾ ਉੱਥੇ?
हाँ।
ਇਹ ਬੱਚੇ ਬੁੱਚੇ ਉੱਥੇ ਰਹਿੰਦੇ ਤੇਰੇ?
हाँ।
ਠੀਕ ਹੈ। ਇਹ ਵਾਹਵਾ ਜਾਣੇ ਆਉਂਦੇ ਹੋਣੇ ਆ ਚੋਰੀ ਕਰਨ ਵਾਲੇ।
पता नहीं, अब देखोगा तभी तो पता लगेगा।
ਇਹ ਇੱਕ ਅੱਧੇ ਬੰਦੇ ਦਾ ਕੰਮ ਨਹੀਂਗਾ,
हाँ, तीन चार बंदे का काम होगा।
ਤਿੰਨ ਚਾਰ ਬੰਦਿਆਂ ਦਾ ਕੰਮ ਆ। ਆ ਕੋਠੀ ਦਾ ਢਾਤੀ ਜਿਹੜਾ ਇੱਧਰੋਂ ਨਾ।
हाँ। कोठी भी टूटी ही रहा ताई करके टाल दिया।
ਇੱਥੇ ਹੁਣ ਅਸੀਂ ਆਏ ਹਾਂ ਜੀ ਘਣੀਆਂ ਵਾਲੇ। ਘਣੀ ਵਾਲੇ ਵੀ ਬਾਰੀਆਂ ਬਣਾਉਣੀਆਂ, ਯਾਨੀ ਇੱਥੇ ਪਹਿਲਾਂ ਵੀ ਬਣਾਈਆਂ ਪਿੰਡ ਦੇ ਵਿੱਚ, ਇਹਦੇ ਸੂਏ ਨਾਲ ਨਾਲ ਇੱਧਰਲੇ ਪਾਸੇ ਆ ਉਹਨਾਂ ਦਾ ਬਾਗ ਜਿਹਾ ਲੱਗਿਆ ਵਾ। ਉਹ ਬਾਈਆਂ ਦਾ ਵੀ ਅੱਗੇ ਮੈਂ ਸੂਏ ਦੀ ਪਰੜੀ 'ਤੇ ਖੜਾ, ਤੇ ਇੱਥੇ ਵੀ ਚੋਰਾਂ ਦੀ ਜਾਣੀ ਉਹੀ ਤਬਾਹੀ ਮਚਾਈ ਵੀ ਆ। ਪਿਛਲੇ ਸਾਲ ਇਹਨਾਂ ਨੇ ਚੋਰ ਫੜ ਲਏ ਸੀਗੇ ਸਿਆਲਾਂ ਦੇ ਵਿੱਚ, ਤਾਰਾਂ ਚੋਰੀ ਕਰਦੇ, ਟਰਾਂਸਫਾਰਮ ਚੋਂ ਤਾਂਬਾ ਕੱਢਦੇ ਫੜ ਲਏ ਸੀਗੇ। ਔਰ ਇਹਨਾਂ ਨੇ ਘਣੀ ਵਾਲਿਆਂ ਨੇ, ਕਿਸਾਨ ਯੂਨੀਅਨ ਨੇ ਇਕੱਠੇ ਹੋ ਕੇ ਚੋਰਾਂ ਦੀ ਬਹੁਤ ਲੰਬ ਉਠਾਈ ਹੈ, ਬਹੁਤ ਛਾਂਗੇ ਜਿੰਨੇ ਵੀ ਕੁੱਟੇ, ਬਹੁਤ ਕੁੱਟੇ। ਕੁੱਟ ਕੇ ਫਿਰ ਉਹ ਪੁਲਿਸ ਨੂੰ ਫੜਾਤੇ ਸੀ ਯਾਨੀ। ਤੇ ਕਿਉਂਕਿ ਅੱਗੇ ਹੋਰ ਕਰਨ ਵੀ ਕੀ, ਮਜਬੂਰੀ ਦੇ ਮਾਰੇ ਕਿਸਾਨ ਕਰਨ ਵੀ ਕੀ, ਤੇ ਇਹਨਾਂ ਕੋਲੇ ਚੋਰਾਂ ਕੋਲ ਤਾਂ ਚੋਰੀ ਆ, ਹੋਰ ਕੋਈ ਕੰਮ ਹੈ ਨਹੀਂ। ਚੋਰੀ ਕਰ ਲਓ ਤੇ ਨਸ਼ਾ ਖਾ ਲਓ, ਪੈਸੇ ਕਮਾ ਲਓ, ਤਾਰ ਤਾਂਬਾ ਵੇਚ ਕੇ, ਪਰ ਪਰਨਾਲਾ ਚੋਰਾਂ ਦਾ ਉੱਥੇ ਹੀ ਰਹਿੰਦਾ, ਜਾਣੀ ਕੋਈ ਲਾਭਤ ਵਾਲੀ ਕੋਈ ਗੱਲ ਨਹੀਂ। ਜੋ ਆਪਣਾ ਕੰਮ ਆਪਣਾ ਕੰਮ, ਮੇਰਾ ਕੰਮ ਤਾਂ ਇਹੀ ਹੈ ਵੀ ਆਪਣਾ ਗੇਟ ਗਰੇਡਾਂ ਦਾ ਕੰਮ ਆ, ਵਰਕਸ਼ਾਪ ਆ। ਇੱਧਰ ਬਾਈ ਸਾਂ ਕਰੀ ਜਾਂਦਾ ਕੱਦੂ, ਇਹ ਨਹੀਂ ਪਤਾ ਉਹਨਾਂ ਦਾ ਵੀ ਜਾਣੀ ਖੇਤ ਕਿਹੜਾ। ਬੂਟੇ ਦਾ ਕਿਹੜਾ ਖੇਤ ਆ ਯਾਰ?
ਹੈ
ਬੂਟੇ ਦਾ ਖੇਤ ਕਿਹੜਾ
ਕਿਹੜੇ ਦਾ?
ਆ? ਫੋਨ ਲਾਇਆ, ਕਹਿੰਦਾ ਬਾਰੀਆਂ ਮਰਾਉਣਾ ਸਟਾਰਟਰ ਵਾਲੀਆਂ ਯਾਰ।
ਰਾਜੇ ਦੇ
ਬੂਟੇ ਦੇ ਬੂਟੇ ਦੇ
ਬੂਟੇ ਦਾ ਸਾਹਮਣੇ ਜਾਵੜਾ ਵੇ ਲੱਗੇ ਕਿੰਨੇ।
ਇੱਧਰ ਆ?
ਹਾਂ, ਆ ਪਈ ਆ ਕੇ ਨਾ ਜਦੋਂ ਐ ਮੁੜੇਗਾ ਉਹੀ ਆ, ਆ ਸਾਹਮਣੇ ਕੋਠਾ ਦਿਖ ਜਾਂਦਾ ਮਿਸਤਰੀ ਲੱਗੇ ਵੇ, ਰੇਤਾ ਜਿਹਾ ਪਿਆ ਉੱਥੇ ਮੂਹਰੇ।
ਹਾਂ ਹਾਂ ਠੀਕ ਆ ਠੀਕ ਆ ਠੀਕ ਆ। ਵੇ ਵੇਖੋ ਬੁੱਢਾ ਸ਼ੇਰ ਨੱਚਦਾ ਆਉਂਦਾ ਕਿਵੇਂ। ਦਸ ਫੁੱਟਾ ਪਾਇਆ ਰੋਟਾਵੇਟਰ। ਕਹਿੰਦੇ ਬੂਟੇ ਦਾ ਖੇਤ ਕਿਹੜਾ? ਹਾਂ
ਉਹ
ਅੱਛਾ ਉਹ ਆ ਜਿੱਥੇ ਉਹ ਖੜਾ
ਉਹ ਟਰੈਕਟਰ ਬੂਟੇ ਦਾ ਹੀ ਆ। ਹਾਂ, ਉਹ ਵੇ ਫਿਰਦੇ ਉਹ ਬੰਦੇ ਉਹਨਾਂ ਦੇ, ਉਹ ਆਪ ਵੀ ਖੜਾ ਉਹ ਸਾਹਮਣੇ।
ਅਰ ਅਰਜਨ।
ਹਾਂ ਹਾਂ।
ਠੀਕ ਆ।
ਫਾਰਮ।
ਆ ਬਾਹਰ ਗੇਟ ਮੈਨ ਜੀ।
ਬਾਰ ਬੂਰ ਦੇ ਲੱਕੜ ਦੇ ਕੋਈ ਉਹ ਐਂ ਤੋੜਤਾ, ਸੁੱਟ ਤੇ ਆ ਸੁੱਟ ਤੇ ਫੇਰ
ਕਦੋਂ ਵੱਢ ਗਏ ਕੇਵਲਾਂ?
ਹੈ
ਕੇਵਲਾਂ ਕਦੋਂ ਵੱਢ ਗਈਆਂ?
ਆ ਹੋ ਗਈਆਂ ਵੀਹ ਕੁ ਦਿਨ।
ਅੱਛਾ ਯਾਰ ਬਾਹਲਾ ਹੱਥ ਫੇਰੀ ਜਾਂਦੇ ਚੋਰ ਤਾਂ ਨਾ।
ਪੁੱਛਣਾ ਯਾਰ ਭੈਣ ਯਾਰ।
ਇਹ ਤੁਹਾਡੇ ਪਿੰਡ ਦੇ ਨੇ ਫਰਕ ਝਾਂਬਾ ਹੀ ਫਿਰੇ ਕੇ ਰਹਿਣਾ।
ਝਾਂਬਾ ਫੇਰ ਆਪਾਂ ਕਿਹੜਾ ਬਈ ਪਤਾ ਲੱਗਦਾ ਕਿਹੜੇ ਆ ਗਏ।
ਹਾਂ।
ਉਹ ਨਾ ਇਹ ਉਹਦੇ ਘੱਟੋ ਘੱਟ ਪੰਦਰਾਂ ਮੋਟਰਾਂ ਦੀਆਂ ਕੇਬਲਾਂ ਵੱਡੀਆਂ ਆਪਣੇ, ਇਹਦੀ ਵੱਡੀ, ਉਹਦੀ ਵੱਡੀ, ਉਹ ਰਾਜੇ ਮੋਟੇ ਦੀ, ਉਹਦੇ ਖਿੱਚ ਖੁੱਚ ਕੇ ਹਟ ਗਏ।
ਅੱਛਾ।
ਆਹ ਬਿਆੰਤ ਦੇ ਖਿੱਚ ਖੁੱਚ ਕੇ ਹਟ ਗਏ, ਉਹ ਖਿੱਚ ਵੱਢ ਵੱਢ ਗਏ, ਉਹ ਕੰਮ ਵਧਾ ਗਏ ਤੇ ਤਾਰਾਂ ਨਹੀਂ ਖਿੱਚੀਆਂ ਗਈਆਂ।
ਹੂੰ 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 ਠੀਕ।
ਉਹ ਏਰੀਆ ਸਾਰਾ ਵੱਢ ਗਏ ਭੈਣ ਦੇ ਨੇ।
ਇਹ ਐਨੂੰ ਖੋਲ੍ਹੀ ਕਰ ਦਗੇ
ਇੱਧਰ ਨੂੰ ਕਰਦੇ,
ਆ, ਇਧਰੋਂ ਡਿੱਕਾ ਲੱਗੂ ਨਾ।
ਇੱਧਰ ਨੂੰ ਕਰਦੇ ਗਏ,
ਹਾਂ
ਇੱਧਰ ਛੱਡ ਗਏ।
ਹਾਂ, ਮਜਬੂਰੀ ਦੇ ਮਾਰੇ ਫਿਰ ਕਰੋਗੇ ਵੀ ਕੀ ਹੈ ਨਾ।
ਹੋਰ ਬਈ ਤਾਰਾਂ ਤਾਂ ਵੱਢੀਆਂ ਹੀ ਵੱਢੀਆਂ ਭੈਣ ਨੇ।
ਹਾਂ
ਜਦੋਂ ਇਹ ਹਜੋਕਾ ਮਾਰਿਆ ਤੇ ਪੰਜ ਹਜ਼ਾਰ ਰੁਪਇਆ ਕਰਨ ਟਰੱਕ ਤੋੜੀਆਂ ਉਹਨਾਂ ਤੇ ਦਰਖਤ ਤੋੜਨੇ।
ਠੀਕ ਹੈ, ਟਰੈਕਟਰ ਵੱਡੇ ਲੱਗੇ ਆ।
ਟਰੱਕ ਵੱਡੇ ਲਾਉਂਦੇ ਕਰਦੇ ਨੇ ਲਾਏ ਨਹੀਂ
ਹਾਂ
ਤੇ ਚਰਨ ਨੂੰ ਉਹ ਜਥੇਦਾਰ ਜਿਹੜਾ ਤੁਸੀਂ ਆਨੇ ਆ, ਆਹ ਬਾਈ ਛੋਟੇ ਹੀ ਲਾ ਦੇ, ਆਹ ਜੇ ਲੈ ਗਿਆ ਕੋਈ ਲਾ ਕੇ ਮੈਨੂੰ ਹੀ ਲਵਾ ਕੇ ਦੇਣੇ ਪੈਣੇ ਆ।
ਹਾਂ ਠੀਕ। ਹੂੰ ਅਚਾਰ ਉਹਦਾ ਪਾ ਮੱਕੀ ਹੈ।
ਵਾਹਣ ਉਹਦੇ ਕੋਲੇ ਆਪਣਾ ਐਤਕੀ। ਹਾਂ, ਮੱਕੀ ਮੱਕੀ ਵਾਲਾ ਵਾਹਣ ਆਪਣਾ ਹੀ ਆ।
ਠੀਕ ਹੈ।
ਚਾਰਾਂ ਦੇ ਕਿੱਲੇ ਇੱਥੇ ਇਹ ਸਾਰਾ ਵਾਹਣ ਉਹਦੇ ਕੋਲੇ, ਉਹਦਾ ਵਾਹਣ ਉਹ ਮੱਕੀ ਵਾਲਾ।
ਅੱਛਾ ਠੀਕ ਹੈ। ਇਹਦੀਆਂ ਸੀਗੀਆਂ ਬਾਰੀਆਂ ਥੋੜ੍ਹੀਆਂ ਛੋਟੀਆਂ ਬਾਈ ਦੀਆਂ, ਹੁਣ ਪਤਾ ਨਹੀਂ ਬੰਦ ਹੋ ਜਾਂਦਾ, ਕੱਟੀ ਜਾਂਦੀ ਹੈ ਵੀਡੀਓ। ਜਿੰਨੀ ਕੁ ਬਣੀ ਉਨੀ ਕੁ ਬਣਾ ਲਈ ਆ। ਤੇ ਬਾਈ ਇਹਨਾਂ ਹਿਸਾਬ ਕਿਤਾਬ ਜਿਹਾ ਦੱਸ ਕੀ ਰੇਟ ਲਾਏਗਾ? ਮੈਂ ਕਿਹੜਾ ਕੋਈ ਲੰਮਾ ਚੌੜਾ ਕੰਮ ਆ ਯਾਰ, ਬਾਰਾਂ ਸੌ ਰੁਪਈਏ ਦੇ ਹਜ਼ਾਰ ਬਾਰਾਂ ਸੌ ਦੇ ਲੋਕ ਲੱਗਣੇ ਇਹਨੂੰ, ਤਿੰਨ ਹਜ਼ਾਰ ਦੀਆਂ ਬਾਰੀਆਂ ਬਣ ਜਾਂਦੀਆਂ। ਭਾਅ ਹਿਸਾਬ ਨਾਲ ਲਾ ਲਈਆਂ ਨਾ, ਬਾਰੀ ਬਣਾ ਲਓ ਫਿਰ ਪੰਜ ਫੁੱਟ ਉੱਚਾ ਉੱਚੀ ਕਰ ਲਓ, ਚਾਰ ਕਰ ਲਓ, ਕੋਈ ਬਾਹਲਾ ਫਰਕ ਨਹੀਂ ਇਹਦੇ ਵਿੱਚ ਪੈਂਦਾ, ਕਿਉਂਕਿ ਗੇਟ ਦੇ ਵਿੱਚ ਤੇ ਬਾਰੀ ਦੇ ਵਿੱਚ ਉਨੇ ਹੀ ਉਹਨੂੰ ਜੋੜ ਲੱਗਣੇ ਆ, ਉਨੀ ਉਹ 'ਤੇ ਲੇਬਰ ਪੈਣੀ ਹੈ। ਠੀਕ ਆ। ਤੇ ਤਿੰਨ ਹਜ਼ਾਰ 'ਚ ਬਾਰੀਆਂ ਕਰ ਲਈਆਂ ਤੇ ਬਾਰਾਂ ਹਜ਼ਾਰ ਬਾਰਾਂ ਸੌ ਤੇ ਗੇਟ ਐਣੀ ਲਾਓ। ਕੰਮ ਕਰਦੇ ਆਪਾਂ ਵਧੀਆ, ਬਾਕੀ ਚੱਲੀ ਜਾਂਦਾ ਬਾਬੇ ਨਾਨਕ ਦੀ ਕਿਰਪਾ ਨਾਲ। ਬਾਕੀ ਅਸੀਂ ਵੀ ਅਰਦਾਸ ਕਰਦੇ ਹਾਂ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਇੱਥੇ ਆ ਕੇ ਸਾਰਾ ਮਨ ਬਹੁਤ ਖੁਸ਼ ਹੋ ਗਿਆ। ਇੱਕ ਤਾਂ ਇੱਥੇ ਨਾਲ ਸੂਆ ਲੰਘਦਾ, ਇੱਕ ਨਾਲ ਇੱਥੇ ਦਰਖਤ ਹੀ ਦਰਖਤ ਆ, ਜਾਨਵਰ ਟਹਿਲਦੇ ਫਿਰਦੇ ਆ, ਕਿਆ ਬਾਤਾਂ ਯਾਰ। ਦੂਜਾ ਸੁਰਗ ਆਪਾਂ ਨੂੰ ਕਹਿ ਸਕਦੇ ਹਾਂ। ਗਰਮੀ ਦੇ ਵਿੱਚ ਪਤਾ ਲੱਗਦਾ ਦਰਖਤ ਦੀ ਕਦਰ ਕੀ ਹੁੰਦੀ ਆ।
ਨਹੀਂ ਤਾਂ ਅੱਜ ਕੱਲ੍ਹ ਕੋਈ ਦਰਖਤ ਛੱਡਦਾ ਹੀ ਨਹੀਂ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਦਰਖਤ ਜ਼ਰੂਰ ਲਾਓ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਆ, ਕਿਉਂਕਿ ਇਦੂੰ ਵੱਡਾ ਕੋਈ ਪੁੰਨ ਨਹੀਂ ਗਾ। ਜੇ ਆਪਾਂ ਨੂੰ।